ਲਓ ਜੀ, ਦੇਖ ਸਕਦੇ ਹੋ ਲਾਏ ਪਾ ਲਏ ਆ, ਨਿਸ਼ਾਨੀ ਲਾਈ ਆ ਇੰਨੀ ਇੰਨੀ। ਹੁਣ ਆਪਾਂ ਨੂੰ ਇਹ ਵੱਢਣੀ ਪਊਗੀ ਕਿਉਂਕਿ ਕਟਿੰਗ ਕਰਨ ਲੱਗੇ ਆਪਣਾ ਜਿਹੜਾ ਲਾਇਆ ਅੜਦਾ। ਪਿੱਛੇ ਵਾਲਾ ਵੀ ਪੈ ਗਏ, ਪਿੱਛੋਂ ਗੱਡੀ ਥੋੜ੍ਹੀ ਜਿਹੀ ਉੱਚੀ ਚੁਕਾਉਣੀ ਆ। ਲਾਏ ਪੈ ਗਏ ਚਾਰੀ, ਇੱਧਰਲਾ ਵੀ ਪੈ ਗਿਆ ਤੇ ਇਹਦੇ ਤੇ ਵੀ ਨਿਸ਼ਾਨੀ ਲਾਈ ਆ, ਇਹ ਵੀ ਵੱਢਦੇ ਆ। ਦੋਨਾਂ ਪਾਸਿਓਂ ਗੱਡੀ ਵੱਢ ਕੇ ਤੇ ਕਰਦੇ ਆ ਇੱਕੋ ਨਾਲ ਦੀ। ਉਸ ਤੋਂ ਬਾਅਦ ਲਾਏ ਪੈ ਗਿਆ, ਆਪਾਂ ਸਪੇਸਰ ਤੁਹਾਨੂੰ ਦਿਖਾਵਾਂਗੇ ਅੱਗੇ। ਆ ਟਾਇਰ ਖੋਲਾਂਗੇ ਜਦੋਂ ਕਟਿੰਗ ਲੱਗੇ, ਫਿਰ ਦਿਖਾਉਣਾ ਕਿਵੇਂ ਕੀਤਾ ਹੋਇਆ ਆਪਾਂ ਸਾਰਾ ਸਿਸਟਮ। ਆ ਲੱਗਦੀ ਅੰਦਰੋਂ ਇੱਕ ਦੋ ਜਗ੍ਹਾ ਤੋਂ, ਉਹ ਕਰਦੇ ਆ ਆਪਾਂ ਸੈੱਟ ਤੇ ਸ਼ੀਸ਼ੇ ਸ਼ੂਸ਼ੇ ਪਾਉਣੇ ਆ, ਸਾਰੀ ਗੱਡੀ ਕਰਦੇ ਆ ਓਕੇ। ਬਾਕੀ ਤੁਸੀਂ ਬਣੇ ਰਹੋ, ਹੁਣੇ ਹੋ ਗਿਆ ਇਹਦੇ ਮੋਡੀਫਿਕੇਸ਼ਨ ਦੇ ਬਲੌਗ ਆਣਗੇ। ਗੱਡੀ ਕਰਦੇ ਆ ਸਿਰਾ, ਦੇਖਿਓ ਬਹੁਤ ਸੋਹਣੀ ਲੱਗਦੀ ਆ। ਵੈਸੇ ਮੈਨੂੰ ਲੱਗਿਆ ਲਾਏ ਹੁਣ, ਪਹਿਲਾਂ ਤਾਂ 17 ਵਧੀਆ ਲੱਗਦੇ ਸੀ, ਹੁਣ ਛੋਟੇ ਛੋਟੇ ਲੱਗਦੇ ਆ। ਵੀਡੀਓ 'ਚ ਵੈਸੇ ਛੋਟੇ ਲੱਗਦੇ ਆ, ਹੁਣ ਤਾਂ ਵੱਡੇ ਆ। ਕਿ ਆਪਾਂ 18 ਇੰਚ, ਕੋਈ ਨਹੀਂ, ਇਨ ਫਿਊਚਰ 18 ਇੰਚ ਪਾਵਾਂਗੇ ਚ ਕਰਕੇ ਸੈਟਿੰਗ ਜੀ ਇਹਦੀ। ਆ ਲੋ ਜੀ, ਆਪਾਂ ਕਟਿੰਗ ਕਰਤੀ ਉਰੋਂ ਤੇ ਪਿੱਛੋਂ ਆ ਉਰੋਂ ਲੱਗਦੀ ਹੈ, ਇਹਨੂੰ ਮਾੜਾ ਜਿਹਾ ਬੈਂਡ ਜਿਹਾ ਕਰਾਂਗੇ, ਦੇਖਦੇ ਹਾਂ ਉਰੋਂ ਚਾਸੀ ਨੂੰ ਬੈਂਡ ਕਰਕੇ। ਕਾਫੀ ਲੱਗ ਰਿਹਾ ਇਹ ਫਿਲਹਾਲ ਤਾਂ, ਆਹ ਲੱਗ ਰਿਹਾ ਜ਼ਿਆਦਾ, ਇਹਨੂੰ ਬੈਂਡ ਜਿਹਾ ਕਰਦੇ ਹਾਂ, ਦੇਖਦੇ ਹਾਂ ਕਰਕੇ ਉਰੋਂ। ਲੋ ਜੀ, ਗੱਡੀ ਦਾ ਆਪਾਂ ਟਾਇਰ ਭੇਜਿਆ ਹਵਾ ਭਰਨ, ਗੱਡੀ ਸਟਾਰਟ ਕਰ ਰਹੇ ਹਾਂ ਹੁਣ ਆਪਾਂ ਤੇ ਦਿਖਾਉਣਾ ਤੁਹਾਨੂੰ ਸਟਾਰਟ ਕਰਕੇ। ਤੇ ਬਾਕੀ ਇੱਧਰੋਂ ਓਕੇ ਆ, ਮਗਰਾੜ ਵੱਢਤੇ ਤੇ ਸੀਟਾਂ ਦੇ ਕਵਰ ਚੜ੍ਹਨਗੇ, ਚੜ੍ਹਨ ਭੇਜੀਆਂ ਸੀਟਾਂ, ਵੈਸੇ ਤਾਂ ਚੜ੍ਹ ਹੀ ਗਏ। ਇੱਕ ਸੀਟ ਆਪਾਂ ਡਰਾਈਵਰ ਸਾਈਡ ਦੀ ਲਿਆਏ, ਦੇਖੋ ਐਨ ਪੂਰੀ ਘੈਂਟ ਸੀਟ ਬਣਾਈ ਆ। ਬਸ ਹੁਣ ਹੌਲੀ ਹੌਲੀ, ਹੁਣ ਅੱਜ ਚੱਲੀ ਆ ਰੰਗ ਤੇ, ਖੜਾ ਕੇ ਆਉਣਾ ਇਹਨੂੰ ਰੰਗ ਤੇ, ਪਟੀਨ ਪਟੂਨ ਭਰਨਗੇ ਅੱਜ ਇਹਦੇ ਤੇ ਸਾਰੀ ਤੇ। ਦਿਖਾਉਣਾ ਤੁਹਾਨੂੰ ਨਾਲ ਨਾਲ ਰੰਗ ਦੇ ਬਲੌਗ ਲਿਆਵਾਂਗੇ, ਬਾਅਦ ਚੋਂ ਇੱਕ ਫਿਟਿੰਗ ਦਾ ਲਿਆਵਾਂਗੇ, ਸਾਰੀ ਫਿਟਿੰਗ ਦਾ, ਬੰਪਰ ਬੁੰਪਰ ਦੋਨੇ ਤੇ ਓਕੇ ਆ ਸਾਰਾ। ਹੁਣ ਆਪਾਂ ਚੱਲਦੇ ਆਂ ਰੰਗ ਤੇ, ਖੜਾ ਕੇ ਆਉਣੇ ਆ ਟਾਇਰ, ਹਵਾ ਭਰ ਕੇ ਆ ਜਾਵੇ, ਹਵਾ ਭਰਾਉਣ ਭੇਜਿਆ ਟਾਇਰ। ਉਸ ਤੋਂ ਬਾਅਦ ਜਿਹੜਾ ਆਪਾਂ ਇਹਦਾ ਸਾਰਾ ਅੱਗੇ ਵਾਲਾ ਪ੍ਰੋਸੀਜਰ ਕਰਾਂਗੇ। ਓਕੇ ਆ ਹੁਣ ਗੱਡੀ ਪੂਰੀ। ਵੈਸੇ ਆਪਾਂ ਸ਼ੀਸ਼ਾ ਵੀ ਦੇਖਦੇ ਆਂ, ਸ਼ੀਸ਼ਾ ਚੇਂਜ ਕਰਾਉਣਾ, ਸ਼ੀਸ਼ਾ ਵੀ ਚੇਂਜ ਹੋਊਗਾ ਵਾਲਾ, ਫਰੰਟ ਵਾਲਾ ਇਕੱਲਾ ਚੇਂਜ ਹੋਊਗਾ, ਬਾਕੀ ਆਪਾਂ ਪੁਰਾਣੇ ਪਾਵਾਂਗੇ ਲੈ ਕੇ ਸਾਰੇ, ਕਿਉਂਕਿ ਇਹ ਤਾਂ ਆਲਮੋਸਟ ਸਹੀ ਹੁੰਦੇ ਨੇ। ਪੁਰਾਣਾ ਜਿਹੜਾ ਇਹ ਆ ਫਰੰਟ ਵਾਲਾ, ਇਹਦਾ ਜਿਹੜਾ ਪਾਣੀ ਖਤਮ ਹੋ ਗਿਆ ਜਿਵੇਂ ਕਹਿੰਦੇ ਹੁੰਦੇ ਆ, ਤੇ ਅੰਦਰ ਦੀ ਲਾਈਟ ਬਹੁਤ ਪੈਂਦੀ ਹੈ ਇਹਦੇ ਤੇ, ਦਿਖਦਾ ਨਹੀਂ ਬਾਹਰ ਕੁਛ। ਜੁੜੇ ਰਹੋ ਅੱਗੇ ਅੱਗੇ ਬਲੌਗ ਨਾਲ, ਦਿਖਾਉਣੇ ਆ ਤੁਹਾਨੂੰ ਸਾਰਾ ਕਿਵੇਂ ਕਿਵੇਂ ਸਾਰਾ ਕੁਛ ਹੁੰਦਾ, ਦੇਖਿਓ। ਡੈਸ਼ਬੋਰਡ ਇਹ ਵੀ ਰੰਗ ਹੀ ਹੋਣਾ ਉੱਥੇ, ਇਹ ਵੀ ਖੋਲਤਾ ਹੀ ਆਪਾਂ ਸਾਰਾ ਫਰੰਟ ਤੋਂ, ਇਹ ਵੀ ਰੰਗ ਹੋਊਗਾ ਉੱਥੇ। ਤੇ ਬਾਕੀ ਤਾਂ ਓਕੇ ਹੀ ਆ ਕੰਮ ਸਾਰਾ।
ਗੱਡੀ ਦੀ ਆਪਣੀ ਦੀ ਡੈਂਟਿੰਗ ਹੋ ਗਈ ਆ ਸਾਰੀ, ਤੇ ਹੁਣ ਆਪਾਂ ਇਹਨੂੰ ਪੇਂਟ ਤੇ ਖੜਾ ਰਹੇ ਹਾਂ ਗੱਡੀ ਨੂੰ। ਪੇਂਟ ਤੇ ਲੱਗ ਗਈ ਬਸ ਸਾਰੀ, ਤੇ ਆਪੀ ਦੇਖ ਕੇ ਬਾਈ ਹੋਣੀ ਕਰ ਦੇਣਗੇ ਸਾਰੀ ਪੇਂਟ A to Z। ਮਲੇਰਕੋਟਲੇ ਦੇ ਨੰਬਰ 1 ਪੇਂਟਰ ਕੋਲ ਆਪਣੀ ਗੱਡੀ ਆ ਗਈ ਆ ਹੁਣ। ਬਸ ਦੇਖਿਓ ਹੁਣ ਇਹਦੇ ਵੱਟ ਨਿਕਲਦੇ ਸਾਰੀ ਦੇ। ਗੱਡੀ ਦਾ ਸਾਰਾ ਕੁਛ ਆਪਾਂ ਕਟਿੰਗ ਕੁਟਿੰਗ ਕਰਤੀ, ਦੇਖਿਆ ਦੁਬਾਰਾ ਡੈਂਟਿੰਗ ਕਰਾਈ ਆ, ਜਿੱਥੋਂ ਜਿੱਥੋਂ ਰਹਿੰਦੀ ਤੀ ਥੋੜ੍ਹੀ ਮੋਟੀ, ਉਹ ਦੁਬਾਰਾ ਕਰਾਈ ਆ। ਤੇ ਅੱਗੇ ਚੱਲੋ ਦੇਖਦੇ ਹਾਂ, ਹੁਣ ਰੰਗ ਤੇ ਲੱਗ ਗਈ ਗੱਡੀ। ਰੰਗ ਬਣਵਾ ਕੇ ਲਿਆ ਕੇ ਦਿੰਨੇ ਆ ਆਪਾਂ ਵਧੀਆ ਵਾਲਾ, ਕੰਪਨੀ 'ਚੋਂ ਜਿਹੜਾ ਹੋ ਕੇ ਆਉਂਦਾ। ਤੇ ਅੱਜ ਲੱਗ ਗਈ ਰੰਗ ਤੇ। ਬਸ ਜੁੜੇ ਰਹੋ, ਹੁਣ ਬਲੌਗ ਤੁਸੀਂ ਦੇਖਿਆ ਕਰੋ, ਹੁਣ ਡੇਲੀ ਬਲੌਗ ਆਇਆ ਕਰਨਗੇ ਇਹਦੇ। ਆਪਾਂ ਹੁਣ ਗੱਡੀ ਦੇ ਬਲੌਗ ਹੀ ਲੈ ਕੇ ਆਵਾਂਗੇ। 17 ਇੰਚ ਪਾ ਤੇ, ਉਹ ਵੀ ਦੱਸੋ ਕਿਵੇਂ ਲੱਗਦੇ ਨੇ 17 ਇੰਚ। ਡੈਸ਼ਬੋਰਡ ਵਿੱਚ ਪਿਆ, ਸੀਟ ਕਵਰਾਂ ਦਾ ਵੀ ਤੁਹਾਨੂੰ ਦਿਖਾਉਣਾ, ਸੀਟ ਕਵਰ ਵੀ ਬਣ ਗਏ ਆਪਣੇ, ਉਹ ਐਂਡ 'ਚ ਬਲੌਗ ਦਿਖਾਵਾਂਗੇ। ਆਹ ਦੇਖੋ, ਆਹ ਸੀਟਾਂ ਨੇ ਚੜਵਾਇਆ, ਡੈਸ਼ਬੋਰਡ ਪਿਆ ਵਿੱਚ, ਤੇ ਬਾਕੀ ਸਾਰੀ ਖੋਲੀ ਹੋਈ ਆ ਅੰਦਰੋਂ। ਫਿੱਟ ਕਰਾਂਗੇ ਬਸ, ਰੰਗ ਹੋ ਜਾਵੇ ਇੱਕ ਵਾਰ, ਉਹ ਤੋਂ ਬਾਅਦ ਇਹਦੀ ਸਾਰੀ ਆਪਾਂ ਟੋਟਲ ਫਿਟਿੰਗ ਕਰਾਂਗੇ, ਜਿੰਨੀ ਵੀ ਫਿਟਿੰਗ ਸਾਰੀ ਸ਼ੁਰੂਆਤ ਤੋਂ ਕਰਾਂਗੇ। ਰੰਗ ਹੋ ਜਾਵੇ ਇੱਕ ਵਾਰ। ਗੱਡੀ ਨੇ ਗੱਡੀ ਸਿਰਾ ਬਣ ਕੇ ਨਿਕਲੂਗੀ ਪੂਰੀ ਅੱਤ। ਖੜਕਦੀ ਆ ਨਾ ਮੂਹਰੋਂ ਹੁਣ, ਕਿਉਂਕਿ ਲਾਏ ਟਾਇਰ ਥੋੜ੍ਹੇ ਆਪਾਂ ਭਜਾਉਣੇ ਆ ਸ਼ਹਿਰ ਦੇ ਵਿੱਚ, ਜਮੀ ਸਲੋ ਚਲਾਉਣੀ ਪਊਗੀ ਆਪਾਂ ਨੂੰ ਗੱਡੀ। ਚਲੋ ਦੇਖਿਓ ਅੱਗੇ ਅੱਗੇ।